ਜਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਪੈਦਾ ਕੀਤਾ, ਜੀਵ ਜੰਤੂ ਪੈਦਾ ਕੀਤੇ ਆ, ਉੱਦਾਂ ਹੀ ਇੱਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਜਿਹੜੀਆਂ ਸਾਡੀ ਜਾਣੀ ਪਹੁੰਚ ਤੋਂ ਦੂਰ ਨੇ, ਜਿਨ੍ਹਾਂ ਨੂੰ ਅਸੀਂ ਹਰ ਵਕਤ ਹਰ ਟਾਈਮ ਚਾਹ ਕੇ ਨਹੀਂ ਦੇਖ ਸਕਦੇ, ਪਰ ਕਦੇ-ਕਦੇ ਉਹ ਚੀਜ਼ਾਂ ਸਾਡੇ ਸਾਹਮਣੇ ਆ ਜਾਂਦੀਆਂ, ਫਿਰ ਅਸੀਂ ਉਹਨਾਂ ਚੀਜ਼ਾਂ ਨੂੰ ਦੇਖ ਕੇ ਹੈਰਾਨ ਹੁੰਦੇ ਹਾਂ। ਕਈ ਲੋਕ, ਇਹ ਇੱਦਾਂ ਦਾ ਟੌਪਿਕ ਹੈ ਕਿ ਕੁਛ ਮੰਨਦੇ ਆ, ਕੁਛ ਨਹੀਂ ਮੰਨਦੇ ਹੈਗੇ, ਪਰ ਅੱਗੇ ਜਿੱਦਾਂ ਲੋਕ ਦੇਖਦੇ ਸੀਗੇ, ਉਹ ਇੱਕ ਦੂਜੇ ਨੂੰ ਦੱਸਦੇ ਸੀ, ਫਿਰ ਗੱਲ ਗਾਹਾਂ ਦੀ ਗਾਹਾਂ ਜਾਂਦੀ ਸੀ। ਪਰ ਅੱਜ ਕੱਲ੍ਹ ਕਿਉਂਕਿ CCTV ਕੈਮਰੇ ਦਾ ਯੁੱਗ ਆ, ਸੋ CCTV ਕੈਮਰੇ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਕਈ ਵਾਰ ਰਿਕਾਰਡ ਹੋ ਜਾਂਦੀਆਂ ਨੇ ਅਤੇ ਫਿਰ ਉਹ ਤੁਹਾਨੂੰ ਹੈਰਾਨ ਕਰ ਦਿੰਦੀਆਂ ਨੇ। ਜੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਉਹ ਪਹਿਲਾਂ ਮੈਨੂੰ ਵੀ ਲੱਗਿਆ ਸੀ ਵੀ ਕੋਈ ਰਿਫਲੈਕਸ਼ਨ ਹੋ ਸਕਦੀ ਹੈ, ਪਰ ਉਹ ਕੋਈ ਰਿਫਲੈਕਸ਼ਨ ਨਹੀਂ ਹੈਗੀ। ਅਚਾਨਕ ਹੀ ਪਹਿਲਾਂ ਉਹ ਥੱਲਿਓਂ ਚੱਲ ਕੇ ਆਈ ਚੀਜ਼, ਉਹ ਪਹਿਲਾਂ ਅਚਾਨਕ ਹੀ ਸਾਹਮਣੇ ਆਈ ਕੈਮਰੇ ਦੇ ਵਿੱਚ, ਫਿਰ ਉਹ ਉੱਪਰ ਗਈ ਕਾਰ 'ਤੇ ਅਤੇ ਉੱਥੋਂ ਫਿਰ ਉਹ ਫਲਾਈ ਕਰਕੇ ਨਿਕਲ ਗਈ। ਫਿਰ ਉਹ ਤੋਂ ਬਾਅਦ ਜੇ ਤੁਸੀਂ ਦੂਸਰੀ ਦੇਖੋਗੇ, ਉਹ ਥੱਲੇ ਨਹੀਂ ਆਈ ਹੈਗੀ, ਉਹ ਸਿੱਧੀ ਕਾਰ ਦੇ ਉੱਪਰ ਹੀ ਆਈ ਆ। ਅਤੇ ਜਿਹੜੀ ਤੀਸਰੀ ਦੇਖੋਗੇ, ਉਹ ਕਾਰ ਦੀ ਵਿੰਡੋ ਦੇ ਕੋਲੇ ਆ। ਸੋ ਕਹਿਣ ਦਾ ਮਤਲਬ, ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਉਹ ਰਿਫਲੈਕਸ਼ਨ ਜੇ ਹੁੰਦੀ ਤਾਂ ਉਹ ਸੇਮ ਇੱਕੋ ਹੀ ਲਾਈਨ ਦੇ ਵਿੱਚ ਚੱਲਦੀ, ਪਰ ਇਹ ਘੱਟ ਵੱਧ ਜੇ ਤੁਸੀਂ ਦੇਖੋਗੇ। ਦੂਸਰੀ ਗੱਲ ਇਹਦੀ ਸਭ ਤੋਂ ਜਿਹੜੀ ਮੇਨ ਆ ਕਿ ਇਹਦੇ ਨਾਲ ਦੀ ਸੇਮ ਇੱਦਾਂ ਦੀ ਐਂਟੀਟੀ ਕੈਨੇਡਾ, ਅਮਰੀਕਾ ਦੇ ਲੋਕਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਘਰਾਂ ਦੇ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਚੁੱਕੀ ਹੈ। ਮੈਂ ਬਹੁਤ ਵਾਰੀ ਇੱਦਾਂ ਦੀਆਂ ਚੀਜ਼ਾਂ ਦੇਖੀਆਂ, ਸੁਨਾਮੀ ਵੇਲੇ ਇੱਦਾਂ ਦੀਆਂ ਬਹੁਤ ਵੀਡੀਓ ਆਈਆਂ ਸੀਗੀਆਂ ਜਾਪਾਨ ਦੇ ਵਿੱਚੋਂ। ਸੋ ਆਪਾਂ ਕਹਿ ਸਕਦੇ ਹਾਂ ਕਿ ਵਾਹਿਗੁਰੂ ਦੀ ਧਰਤੀ ਆ, ਪਰਮਾਤਮਾ ਦੀ ਰਚਾਈ ਖੇਡ ਆ। ਸੋ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਹਰ ਚੀਜ਼ ਦੇ ਬਾਰੇ ਜਾਣਕਾਰੀ ਰੱਖਦੇ ਹੋਈਏ, ਪਰ ਹਾਂ, ਇੱਦਾਂ ਦਾ ਬਹੁਤ ਕੁਛ ਆ ਜੋ ਸਾਡੀ ਸਮਝ ਤੋਂ ਪਰੇ ਆ। ਇਹ ਪੰਜਾਬ ਦੀ ਵੀਡੀਓ ਆ, ਮੇਰੇ ਖਿਆਲ 'ਚ ਇਸੇ ਸਾਲ ਦੀ, ਇਸੇ ਮਹੀਨੇ ਦੀ ਆ, ਤੁਹਾਡੇ ਸਾਹਮਣੇ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਾਂ ਉਹਨੂੰ ਜ਼ੂਮ ਵੀ ਕੀਤਾ ਹੋਇਆ। ਤੇ ਜੇ ਤੁਸੀਂ ਸਰਚ ਮਾਰੋਗੇ ਤਾਂ ਇਹਦੇ ਨਾਲ ਦੀਆਂ ਤੁਹਾਨੂੰ ਹੋਰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ ਬਾਹਰ ਦੀਆਂ। ਸੇਮ ਇੱਦਾਂ ਦੀ ਉਹ ਕੋਈ ਐਂਟੀਟੀ ਰਿਕਾਰਡ ਹੋਈ ਹੋਈ ਆ। ਤੇ ਬਸ ਉਹਦੇ ਰੰਗ ਨੇ ਪਰਮਾਤਮਾ ਦੇ। ਸੋ ਅਕਸਰ ਇਹ ਤੁਹਾਨੂੰ ਕਹੀਦਾ ਵੀ ਉਹਦੇ 'ਤੇ ਯਕੀਨ ਰੱਖਿਆ ਕਰੋ ਵਾਹਿਗੁਰੂ ਦੇ ਉੱਤੇ, ਤੇ ਉਹਦਾ ਨਾਂ ਲਿਆ ਕਰੋ। ਜਦੋਂ ਤੁਸੀਂ ਉਹਦੇ 'ਤੇ ਭਰੋਸਾ ਕਰਦੇ ਹੋ ਨਾ, ਤੇ ਫਿਰ ਉਹ ਤੁਹਾਡੀ ਕਦੇ ਪਿੱਠ ਨਹੀਂ ਲੱਗਣ ਦਿੰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।